ਗੁਰਮਨ ਟਿਊਸ਼ਨ ਛੱਡਿਆ ਮਾ, ਸਾਰੇ ਕੰਮ ਨਿਬੇੜ ਲਏ, ਚੱਲ ਸਬਜ਼ੀ ਸੁਬਜ਼ੀ ਆ ਕੇ ਧਰ ਲੂੰਗੀ। ਗੁਰਮਨ ਬਾਹਰ ਟਿਊਸ਼ਨ ਵਗ ਗਈ ਆ। ਗੁਰਮਨ, ਗੁਰਮਨ, ਪੁੱਤ ਤੇਰਾ ਟਿਊਸ਼ਨ ਦਾ ਟਾਈਮ ਹੋਇਆ ਪਿਆ, ਛੱਡ ਗਿਆ ਮੈਂ।
ਹਾਂ ਮੰਮੀ। ਮੰਮੀ, ਮੈਂ ਨਹੀਂ ਜਾਂਦਾ ਟਿਊਸ਼ਨ।
ਕਿਉਂ, ਕੀ ਗੱਲ ਆ, ਕਾਹਤੋਂ ਨੀ ਜਾਂਦਾ? ਕੁੱਟਦੀ ਆ ਮੈਡਮ?
ਕੱਲ ਜਿਹੜਾ ਮੈਡਮ ਨੇ ਕੰਮ ਕਰਾਇਆ ਸੀ, ਉਹ ਸਾਰਾ ਗਲਤ ਸੀਗਾ ਪਾਠ।
ਕਿਉਂ?
ਤੇ ਸ- ਮੇਰੀ ਸਕੂਲ ਵਾਲੀ ਮੈਡਮ ਨੇ ਵੀ ਮੈਨੂੰ ਕੁੱਟਿਆ।
ਤੈਨੂੰ ਹੋਊਗਾ ਕੋਈ ਨੀ, ਚੱਲ ਮੈਂ ਤੇਰੀ ਮੈਡਮ ਨਾਲ ਗੱਲ ਕਰਕੇ ਆਉਂਗੀ ਅੱਜ।
ਮੰਮੀ, ਤੂੰ ਮੇਰੇ ਨਾਲ ਚੱਲ, ਉਹ ਤਾਂ ਕੁਝ ਵੀ ਨਹੀਂ ਜਾਣਦੀ।
ਹਾਂ, ਤੈਨੂੰ ਕਹੀ ਤੇ ਜਾਨੀ ਵੀ ਚੱਲ ਮੇਰੇ ਨਾਲ, ਨਾਲ ਮੈਂ ਗੱਲ ਕਰਕੇ ਆਉਂਗੀ ਮੈਡਮ ਨਾਲ। ਲੈ ਮੈਂ ਵੀ ਕਰ ਲਾ। ਨਾ ਕੀ ਕਹਿੰਦੀ ਸੀ ਤੇਰੀ ਮੈਡਮ ਨੇ? ਕੁੱਟਿਆ ਸੀ ਤੈਨੂੰ?
ਨਾ।
ਫੇਰ?
ਕਿਹੜੀ ਸਕੂਲ ਵਾਲੀ ਮੈਡਮ ਨੇ?
ਨਹੀਂ, ਟਿਊਸ਼ਨ ਵਾਲੀ ਮੈਡਮ ਨੇ।
ਟਿਊਸ਼ਨ ਵਾਲੀ ਮੈਡਮ ਨੇ ਗਲਤ ਪੜਾਇਆ।
ਤੇ ਕੋਈ ਨਹੀਂ, ਮੈਂ ਤੇਰੀ ਮੈਡਮ ਨਾਲ ਗੱਲ ਕਰਕੇ ਆਉਂਗੀ। ਚੱਲ, ਉਹ ਤੈਨੂੰ ਭੁਲੇਖਾ ਲੱਗਾ ਹੋਊ।
ਨਹੀਂ।
ਪੁੱਤ, ਐ ਨਹੀਂ ਕਹੀਦਾ ਹੁੰਦਾਗਾ, ਠੀਕ ਹੈ ਨਾ? ਐ ਕਰ, ਰੋਜ਼ ਰੋਜ਼ ਤਾਂ ਭੈੜਾ ਲੱਗਦਾਗਾ ਤੇ ਤੂੰ ਕੱਲਾ ਵਗ ਜਾ, ਠੀਕ ਹੈ? ਮੈਂ ਚਲੋ ਆਪਾਂ ਤਾਂ ਨੇੜੇ ਹੀ ਰਹਿੰਦੇ, ਮੈਂ ਫੇਰ ਗੱਲ ਕਰ ਲੂੰਗੀ ਜੇ ਨਾ ਤੈਨੂੰ ਅੱਜ ਪੜ੍ਹਾਇਆ ਚੰਗੀ ਤਰ੍ਹਾਂ।
ਠੀਕ ਆ।
ਚੰਗਾ, ਜਾ ਵਗ ਜਾ। ਸਤਿ ਸ੍ਰੀ ਅਕਾਲ ਬੁਲਾ ਦੇ।
ਆਫਟਰਨੂਨ ਮੈਮ।
ਪੁੱਤ, ਮੈਂ ਤੈਨੂੰ ਕੱਲ ਵੀ ਕਿਹਾ ਸੀ, ਮੈਨੂੰ ਤਾਂ ਸਿੱਧੀ ਸਤਿ ਸ੍ਰੀ ਅਕਾਲ ਹੀ ਬੁਲਾ ਲਿਆ ਕਰ ਪੰਜਾਬੀ ਚ, ਮੈਨੂੰ ਨੀ ਇਹ ਸਮਝ ਆਉਂਦੀ।
ਠੀਕ ਆ ਮੈਡਮ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਪੁੱਤ, ਬਹਿ ਜਾ। ਜਿਹੜਾ ਕੰਮ ਦਿੱਤਾ ਸੀ ਤੈਨੂੰ ਕੱਲ ਕਰ ਲਿਆ ਆ?
ਹਾਂਜੀ ਮੈਡਮ ਜੀ।
ਲੈ ਦਿਖਾ।
ਮੈਡਮ ਜੀ, ਜਿਹੜਾ ਤੁਸੀਂ ਪਾਠ ਨਹੀਂ ਪੜਾਇਆ ਸੀ ਜੀ, ਉਹ ਉਹ ਮੇਰੀ ਸਕੂਲ ਵਾਲੀ ਮੈਡਮ ਕਹਿੰਦੀ ਅਹ, ਇਹ ਤਾਂ ਤੇਰਾ ਪਾਠ ਗਲਤ ਹੈਗਾ।
ਉਹੀ ਪੁੱਤ, ਉਹਨੂੰ ਭੁਲੇਖਾ ਲੱਗਿਆ ਹੋਊਗਾ, ਗਲਤ ਨਹੀਂ ਹੈਗਾ, ਸਹੀ ਪੜਾਇਆ। ਲੈ ਕੱਢ ਕਾਪੀ, ਮੈਂ ਤੈਨੂੰ ਪੜਾਵਾਂ।
ਕੱਲ ਮੇਰੀ ਮੈਡਮ ਨੇ ਮੈਨੂੰ ਕੁੱਟਿਆ ਵੀ ਸੀਗਾ। ਮੈਡਮ ਕਹਿੰਦੀ ਤੂੰ ਤੂੰ ਕਿੱਥੋਂ ਪੜ੍ਹ ਕੇ ਆਇਆ? ਮੈਂ ਆਖਿਆ ਮੈਂ ਟਿਊਸ਼ਨ ਲੱਗਾ ਗਾ, ਟਿਊਸ਼ਨ ਵਾਲੀ ਮੈਡਮ ਨੇ ਪੜ੍ਹਾਇਆ ਸੀਗਾ।
ਉਹੀ ਪੁੱਤ, ਉਹਨੂੰ ਕੋਈ ਗਲਤ ਫਹਿਮੀ ਹੋ ਗਈ ਐ, ਮੈਂ ਗਲਤ ਥੋੜੇ ਪੜਾਉਣੀ ਆ। ਤੂੰ ਲੈ ਮੈਨੂੰ ਕੱਢ ਕਾਪੀ ਫੜਾ, ਦਿਖਾ।
ਆਹ ਸਾਡੀ ਸਕੂਲ ਵਾਲੀ ਮੈਡਮ ਨੇ ਆਹ ਸਵਾਲ ਪਾਏ ਸੀ ਜੀ, ਆਹ ਸਮਝਾ ਦਿਓ ਜੀ। ਆਹ ਸਾਡੀ ਮੈਡਮ ਨੇ ਇੱਕ ਤਾਂ ਸਾਨੂੰ ਸੋਲਵ ਕਰ। ਮੈਡਮ ਜੀ, ਕਾਪੀ ਤਾਂ ਪੁੱਠੀ ਫੜ ਰੱਖੀ ਹੈ ਜੀ।
ਆਹ ਤੀਰ ਤੁੱਕੇ ਜੇ ਕੀ ਲਾ ਰੱਖੇ ਨੇ, ਮੈਨੂੰ ਤਾਂ ਇਹ ਆਉਂਦੇ ਹੀ ਨਹੀਂ ਹੈਗੇ। ਮੈਂ ਤਾਂ ਉਹੀ ਗੱਲ। ਹਰਮਨ,
ਹਾਂ ਮੰਮੀ।
ਉਰੇ ਆਈ ਮਾੜਾ ਜਿਹਾ।
ਆ ਗਈ। ਪਤਾ ਨਹੀਂ ਮੰਮੀ ਕੀ ਕਹਿੰਦੀ ਹੈਗੀ, ਭਾਂਡੇ ਵੀ ਛੜਾਤੇ ਵਿੱਚ। ਹਾਂ ਮੰਮੀ।
ਆਹ ਨਾ ਮੁੰਡਾ ਕੰਮ ਲਿਆਇਆ ਹੈਗਾ, ਪਤਾ ਨਹੀਂ ਇਹਦੀ ਮੈਡਮ ਨੇ ਕੀ ਪਾਇਆ ਹੈਗਾ ਥੰਮ ਥੁੰਮ ਜੇ, ਮੈਨੂੰ ਤਾਂ ਸਮਝ ਨਹੀਂ ਆਉਂਦੀ, ਤੈਨੂੰ ਸਮਝ ਆਉਂਦੀ ਤਾਂ ਤੂੰ ਦੱਸ ਦੇ।
ਹੂੰ। ਮੈਨੂੰ ਤਾਂ ਮੰਮੀ ਆਉਂਦੀ ਆ, ਪਰ ਮੈਂ ਕਿਉਂ ਦੱਸਾਂ, ਪੰਗਾ ਤਾਂ ਤੁਸੀਂ ਲਿਆਗਾ।
ਲੈ ਪੰਗਾ ਕਾਹਦਾ, ਜੇ ਦੱਸ ਦੇਗੀ ਫੇਰ ਕੀ ਹੁੰਦਾ ਤੈਨੂੰ?
ਨਾ ਮੰਮੀ, ਮੈਂ ਨਹੀਂ ਦੱਸਦੀ, ਤੁਸੀਂ ਪੰਗਾ ਲਿਆ ਨਾ, ਤੁਸੀਂ ਆਪਦਾ ਸੋਲਵ ਕਰੋ।
ਲੈ, ਇਹ ਵੀ ਹੁਣ ਉਹ ਉਹ ਕਰਦੀ ਹੈ।
ਹੈਂ, ਮੈਡਮ ਨੂੰ ਤਾਂ ਕੁਛ ਵੀ ਨਹੀਂ ਆਉਂਦਾ। ਮੈਨੂੰ ਤਾਂ ਲੱਗਦਾ ਕਿਤੇ ਅਨਪੜ੍ਹ ਮੈਡਮ ਤਾਂ ਨਹੀਂ। ਲੈ, ਮੈਡਮ ਤਾਂ ਵੱਧ ਤਾਂ ਮੈਨੂੰ ਹੀ ਆਉਂਦਾ, ਛੋਟਾ ਜਿਹਾ ਸਵਾਲ ਹੀ ਨਹੀਂ ਮੈਡਮ ਤਾਂ ਸੋਲਵ ਹੋਇਆ। ਪਤਾ ਨਹੀਂ ਕੀ ਹੈ। ਮੈਂ ਨਾਲੇ ਮੰਮੀ ਨੂੰ ਆਖਿਆ ਸੀ ਵੀ ਮੰਮੀ, ਇਹ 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 ਮੈਡਮ ਨੂੰ ਕੁਛ ਨਹੀਂ ਆਉਂਦਾ, ਮੈਨੂੰ ਨਾ ਲਾ ਇੱਥੇ।
ਕੀ ਪੁੱਤ ਕਿਹਾ ਸੀ ਕੁਛ ਤੂੰ?
ਨਾ ਜੀ ਮੈਡਮ ਜੀ, ਮੈਂ ਨੀ ਕੁਛ ਕਿਹਾ ਜੀ।
ਮੈਨੂੰ ਐ ਲੱਗਾ ਜਿਵੇਂ ਕੁਛ ਕਿਹਾ ਹੁੰਦਾ ਤੂੰ।
ਹਾਂਜੀ।
ਪੁੱਤਾ, ਜਿਹੜਾ ਸਕੂਲ 'ਚ ਤੇਰੀ ਮੈਡਮ ਨੇ ਕੰਮ ਪਾਇਆ ਨਾ, ਇਹ ਤੂੰ ਸਕੂਲ 'ਚ ਹੀ ਕਰਿਆ ਕਰ, ਮੇਰੇ ਕੋਲ ਨਾ ਲੈ ਕੇ ਆਇਆ ਕਰ। ਮੈਂ ਤਾਂ ਆਪਦੇ ਹਿਸਾਬ ਨਾਲ ਪੜ੍ਹਾਉਂਦੀ ਆ ਤੈਨੂੰ।
ਠੀਕ ਆ ਮੈਡਮ ਜੀ।
ਹਾਂ, ਕੱਢ ਲੈ ਸਵਾਲ ਤੂੰ ਜਿਹੜੇ ਪਾਏ ਨੇ ਤੈਨੂੰ। ਮੈਂ ਤਾਂ ਪੁੱਠਾ ਪੰਗੇ ਹੀ ਲੈ ਲਿਆ, ਤਾਂ ਅਵੱਲੇ ਹੀ ਸਵਾਲ ਜੇ ਲਿਆਉਂਦਾ, ਮੈਨੂੰ ਅਨਪੜ੍ਹ ਨੂੰ ਕਿੱਥੇ ਆਉਂਦੇ ਨੇਗੇ। ਚੱਲ ਮਹੀਨਾ ਤਾਂ ਪੂਰਾ ਹੋ ਹੀ ਗਿਆ, ਆਪਾਂ ਤਾਂ ਚਾਰ ਸੌ ਲੈ ਕੇ ਪਰੇ ਹੋਵਾਂਗੇ। ਪੇਪਰ ਹੋਣਗੇ, ਆਪੇ ਫੇਲ ਹੋ ਜਾਊਗਾ, ਆਪਾਂ ਨੇ ਕੀ ਲੈਣਾ? ਆਪਾਂ ਕਿਹੜਾ ਉਹੀ ਗੱਲ ਦੇਖਣਾ ਹੈਗਾ। ਆਪਾਂ ਤਾਂ ਕਹਿ ਦਾਂਗੇ ਮੈਂ ਤਾਂ ਵਧੀਆ ਪੜ੍ਹਾਇਆ ਸੀਗਾ, ਫੇਲ ਹੋ ਗਿਆ ਤੁਹਾਡੇ ਅਹ, ਕਰਮਾਂ ਸਾਰੇ ਜਵਾਕ, ਮੈਂ ਕੀ ਕਰਾਂ। ਮੈਂ ਉਹ ਤਾਂ ਇਹ ਤਾਂ ਉਹੀ ਡੱਬੀਆਂ ਜਿਹੀਆਂ ਬਣਾ ਬਣਾ ਲਿਆਉਂਦਾ, ਮੈਨੂੰ ਉਹ ਕਿੱਥੇ ਆਉਂਦੀਆਂ ਨੂੰ। ਚੱਲ ਮੈਂ ਕਹਿ ਦੂੰਗੀ ਵੀ ਭਾਈ ਮੇਰੀ ਮਾਂ ਨੂੰ ਫੀਸ ਦਾ ਕਹੀਂ, ਫੀਸ ਦੇ ਜੂਗੀ। ਆਪਾਂ ਤਾਂ ਚਾਰ ਸੌ ਰੁਪਇਆ ਲੈ ਕੇ ਪਰੇ ਹੋਵਾਂਗੇ, ਆਪਾਂ ਨੇ ਕੀ ਲੈਣਾ। ਚੱਲ ਪੁੱਤ, ਆਹ ਕਾ- ਕਾਪੀਆਂ ਇਹਦੇ ਵਿੱਚ ਪਾ ਲੈ ਤੇ ਇੰਗਲਿਸ਼ ਵਾਲੀ ਕਿਤਾਬ ਕੱਢ ਲੈ। ਲੈ ਦਿਖਾ ਮੈਨੂੰ, ਮੈਂ ਆਪਦੇ ਹਿਸਾਬ ਨਾਲ ਪੜਾਉਂ।
ਚਲੋ ਜੀ।
ਮੱਝਾਂ ਗਾਵਾਂ ਜਿਹੀਆਂ ਕੀ ਹੈ, ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ ਇਹਨਾਂ ਦੀ, ਮੈਨੂੰ ਤਾਂ ਕੋਈ ਪਤਾ ਨਹੀਂ ਲੱਗਦਾ, ਮੈਨੂੰ ਤਾਂ ਸਮਝ ਨਹੀਂ ਆਉਂਦੀ। ਪੁੱਤ ਆਦਾ ਐਂ ਕਰ, ਤੂੰ ਬੈਗ 'ਚ ਹੀ ਪਾ ਲੈ, ਕੱਲ ਨੂੰ ਪੜ੍ਹਾ ਦੂੰ ਤੈਨੂੰ ਮੈਂ। ਤੂੰ ਪੰਜਾਬੀ ਦੀ ਬੁੱਕ ਕੱਢ ਲੈ ਹੁਣ। ਮੈਨੂੰ ਤਾਂ ਕੋਈ ਸਮਝ ਨਹੀਂ ਆਉਂਦੀ, ਅਨਪੜ੍ਹਾਂ ਨੂੰ ਫਿਰ ਕੀ ਪਤਾ ਲੱਗਦਾ। ਚੱਲ ਮਹੀਨਾ ਪੂਰਾ ਹੋ ਗਿਆ ਆਪਾਂ ਨੂੰ ਆਪਾਂ ਨੂੰ ਆ ਦੇਖ ਪੁੱਤ, ਆ ਪੜ੍ਹ ਊੜਾ।
ਮੰਜੀ ਊੜਾ ਆੜਾ ਨਹੀਂ ਜੀ, ਪਾਠ ਹੈ ਵੱਡੇ ਵੱਡੇ ਜੀ।
ਪਾਠ ਵੱਡੇ ਵੱਡੇ ਕਿਉਂ ਆ? ਊੜਾ ਆੜਾ ਹੀ ਆ ਪੁੱਤ।
ਮੰਜੀ ਊੜਾ ਆੜਾ ਨਹੀਂ ਜੀ, ਪਾਠ ਹੈ ਜੀ ਵੱਡੇ ਵੱਡੇ।
ਹੋਰ ਲੈ ਤੂੰ
ਆ ਆ ਸੀ ਜੀ ਵੱਡੇ ਵੱਡੇ ਪਾਠ ਹੈ ਇਹ।
ਪੁੱਤ, ਮੈਂ ਮੈਡਮ ਆ ਕਿ ਤੂੰ ਉਹੀ ਗੱਲ ਵੀ ਮਾਸਟਰ ਹੈ? ਤੂੰ ਮੈਨੂੰ ਪੜਾਉਣਾ ਕਿ ਮੈਂ ਤੈਨੂੰ ਪੜਾਉਣਾ? ਮੈਨੂੰ ਪਤਾ ਹੀ ਹੈ, ਊੜਾ ਆੜਾ ਹੀ ਹੈ ਇਹ, ਊੜਾ ਆੜਾ ਪੜ੍ਹ
ਊੜਾ ਆੜਾ ਨਹੀਂ ਮੈਡਮ ਜੀ, ਇਹ ਪਾਠ ਹੈ ਜੀ ਵੱਡੇ ਵੱਡੇ।
ਲੈ। ਚੱਲ ਪੁੱਤ ਫਿਰ ਹੁਣ ਤੇਰਾ ਟਾਈਮ ਹੋ ਗਿਆ, ਹੁਣ ਤੂੰ ਜਾ, ਕੱਲ ਨੂੰ ਪੜ੍ਹਾ ਦੂੰ। ਤੇਰੀ ਮੰਮੀ ਨੂੰ ਫੀਸ ਦਾ ਕਹਿ ਦੀ, ਚੰਗਾ?
ਠੀਕ ਆ ਜੀ।
ਹਾਂ, ਟਾਈਮ ਨਾਲ ਆ ਜੀ।
ਠੀਕ ਆ। ਚਲੋ ਮੈਡਮ ਜੀ।
ਚੱਲ ਤੇਰੀ ਮੰਮੀ ਨੂੰ ਫੀਸ ਦਾ ਕਹਿ ਦੀ ਪੁੱਤ, ਚੰਗਾ? ਕੱਲ ਨੂੰ ਟਾਈਮ ਨਾਲ ਆ ਜੀ।
ਠੀਕ ਆ, ਠੀਕ ਆ ਮੈਡਮ ਜੀ।
ਆ ਗਿਆ ਪੁੱਤ ਟਿਊਸ਼ਨ ਤੋਂ?
ਹਾਂ।
ਤੇ ਮੈਡਮ ਨੂੰ ਕਹਿ ਦਿੰਦਾ ਵੀ ਕੱਲ ਨੂੰ ਮੇਰਾ ਪੇਪਰ ਆਗਾ।
ਕਹਿੰਦਾ ਸੀ ਮੈਂ- ਮੈਡਮ ਕਹਿੰਦੀ ਕੱਲ ਫੀਸ ਲੈ ਆਈ।
ਫੀਸ ਤਾਂ ਕੋਈ ਨਹੀਂ, ਦੇ ਦਾਂਗੇ।
ਨਾ ਮੰਮੀ, ਜਦੋਂ ਵੀ ਮੈਂ ਬੁੱਕ ਫੜਾਵਾਂ ਹਰ ਵਾਰੀ ਪੁੱਠੀ ਫੜਦੀ ਆ। ਤੇ ਜਦੋਂ ਮੈਂ ਸਾਹਮਣੇ ਹੀ ਦਿਖਾਇਆ ਸੀ ਤੇ ਸਕੂਲ ਵਾਲੇ ਮੈਂ ਮੈਂ ਉਹ ਉਹ ਮੈਡਮ ਕਹਿੰਦੀ ਹਰਮਨ ਉਰੇ ਆਈ, ਮੈਂ ਆਪਦੀ ਕੁੜੀ ਨੂੰ ਬੁਲਾ ਆਪਦੀ ਕੁੜੀ ਨੂੰ ਬੁਲਾ ਕੇ ਕਹਿੰਦੀ ਆਹ ਆਹ ਸਮ ਸਮ ਸਿਖਾਈ ਮੈਨੂੰ।
ਹਾਂ। ਹਾਂ। ਹਰਮਨ ਕੌਣ ਆ? ਹਾਂ।
ਤੇ ਫਿਰ ਉਹ ਕਹਿੰਦੀ ਸਮ ਹੀ ਬੁਲਾ ਲਿਆ ਵਾ, ਹੁਣ ਤੂੰ ਹੀ ਸੁਲਟ।
ਐਂ ਕਹਿੰਦੀ ਸੀ?
ਹਾਂ।
ਕਿਉਂ, ਅਨਪੜ੍ਹ ਹੈ ਤੇਰੀ ਮੈਡਮ?
ਪਤਾ ਨੀ, ਮੈਨੂੰ ਤਾਂ ਲੱਗਦੀ ਤਾਂ ਪੜ੍ਹਦੀ ਆ।
ਚੱਲ ਕੋਈ ਨਾ ਪੁੱਤ, ਤੈਨੂੰ ਤੂੰ ਨਿਆਣਾ ਹਜੇ, ਤੈਨੂੰ ਇਸ ਗੱਲ ਦਾ ਨਹੀਂ ਪਤਾ ਗਾ। ਜਿਹੜੇ ਖਰਾਬ ਆ ਧੋ ਲਾ, ਖੇਡ ਲਾ। ਤਾਂ ਗੁਰਮਨ ਦੀ ਸਮਝ ਨਹੀਂ ਆਈਗੀ, ਕਹਿੰਦਾ ਮੇਰੀ ਮੈਡਮ ਤਾਂ ਅਨਪੜ੍ਹ ਲੱਗਦੀ ਹੈ ਮੈਨੂੰ। ਇੱਕ ਵਾਰੀ ਗਲਤ ਸੁਣਿਆ ਹੋਊਗਾ, ਦੂਜੀ ਵਾਰ ਤਾਂ ਨਹੀਂ ਗਲਤ ਸੁਣਿਆ ਹੋਣਾ। ਮੈਨੂੰ ਤਾਂ ਲੱਗਦੀ ਹੈ ਵੀ ਸਹੀ ਕਹੀ ਜਾਂਦਾ ਗੁਰਮਨ। ਚੱਲ ਕੋਈ ਨਾ, ਹੁਣ ਜਵਾਕ ਨੂੰ ਕੋਈ ਭੁਲੇਖਾ ਲੱਗਦਾ ਇਹਦਾ, ਕੱਲ ਨੂੰ ਪੇਪਰ ਹੈ, ਇਹਨੂੰ ਤਿਆਰੀ ਕਰਾ ਦੇਣੀ। ਉਹ ਤਾਂ ਤੈਨੂੰ ਟਿਊਸ਼ਨ ਵੀ ਲਾਇਆ ਸੀਗਾ, ਤਾਂ ਵੀ ਤੇਰੇ ਨੰਬਰ ਇੰਨੇ ਘੱਟ ਆ, ਫੇਲ ਹੀ ਹੋ ਗਿਆ। ਤੂੰ ਤਾਂ ਪਹਿਲੇ ਹੀ ਸਹੀ ਸੀਗਾ ਟਿਊਸ਼ਨ ਲਾਉਣ ਤੋਂ ਪਹਿਲੇ ਹੈਂ।
ਪਤਾ ਨਹੀਂ ਮੈਡਮ ਨੇ ਗਲਤ ਪੜਾਇਆ।
ਤੂੰ ਤਾਂ ਇੰਨਾ ਹੁਸ਼ਿਆਰ ਹੁੰਦਾ ਸੀ, ਪਹਿਲੇ ਨੰਬਰ ਤੇ ਆਉਂਦਾ ਸੀ।
ਮੈਂ ਤੈਨੂੰ ਆਖਿਆ ਤਾਂ ਸੀਗਾ ਵੀ ਆਹ ਮੈਡਮ ਮੈਨੂੰ ਅਨਪੜ੍ਹ ਲੱਗਦੀ ਆ। ਪਹਿਲੇ ਪਹਿਲੇ ਦਿਨ ਮੈਂ ਤੈਨੂੰ ਆਖਿਆ ਤਾਂ ਸੀਗਾ ਵੀ ਇਹ ਮੈਡਮ ਸਹੀ ਨਹੀਂ ਪੜ੍ਹ-
ਸਹੀ ਪੜਿਆ ਹੋਵੇਂਗਾ।
ਉਹ ਮੈਡਮ ਨੇ ਗਲਤ ਪੜਾਇਆ ਗਾ।
ਮੈਂ ਚੱਲਾਂ ਤੇਰੀ ਮੈਡਮ ਕੋਲੇ।
ਚੱਲਦਾ ਗਾ ਚੱਲਾ ਫਿਰ ਫਿਰ ਮੈਂ ਮੈਡਮ ਨੂੰ ਆਇਆ ਐਂ ਪੁੱਛਦੀ ਵੀ ਮੇਰਾ ਮੈਨੂੰ ਨੰਬਰ ਕਿੰਨੇ ਆਇਆ ਤੇ ਮੇਰਾ ਨਾਮ ਕਿੱਥੇ ਆ।
ਪੜਾਇਆ ਕੱਖ ਨਹੀਂ ਹੈਗਾ, ਇਹੋ ਜਿਹੀ ਕਿਹੋ ਜਿਹੀ ਮੈਡਮ ਹੈ ਇਹ। ਮੈਡਮਾਂ ਕੋਲ ਤਾਂ ਡਿਗਰੀਆਂ ਹੁੰਦੀਆਂ ਨੇ ਏਡੀਆਂ ਏਡੀਆਂ। ਹੁਣ ਮੈਂ ਜਾਣੀ ਆ ਉਹਦੇ ਨਾਲ, ਪੁੱਛਦੀ ਆ ਮੈਡਮ ਨੂੰ ਵੀ ਮਹੀਨੇ ਤੂੰ ਇਹ ਗੱਲ ਮਹੀਨੇ ਚ ਪੜਾਇਆ ਕੀ ਹੈਗਾ, ਤੇ ਜਦੋਂ ਤੂੰ ਪੜਾਉਂਦੀ ਨਹੀਂ ਸੀ ਉਦੋਂ ਹੀ ਇਹ ਪਹਿਲੇ ਨੰਬਰ ਤੇ ਆਉਂਦਾ ਸੀ, ਹੁਣ ਤਾਂ ਜਮੀ ਫੇਲ ਆਇਆ ਗਾ। ਤਾਂ ਕਰਦੀ ਆ ਜਾ ਕੇ ਮੈਡਮ ਨਾਲ ਗੱਲ, ਨਾਲ ਦੇਖਦੀ ਆ ਵੀ ਇਹਦੀ ਗੱਲ ਸੱਚ ਹੈ ਕਿ ਸੱਚ ਨਹੀਂ। ਗੁਰਮਨ।
ਹਾਂ ਮੰਮੀ।
ਆ ਚੱਲ ਕੇ ਆਈ ਆਪਾਂ ਤੇਰੀ ਮੈਡਮ ਕੋਲ।
ਆ ਜਾ।
ਚੱਲ ਮੈਂ ਉਹ ਚੱਕ ਲਾਂ ਪੇਪਰ ਤੇਰੇ। ਜਾਲੀ ਲਾ ਲਿਆ ਮੈਂ, ਪਰ ਕੁੱਤਾ ਜਿੱਦਾਂ ਵੜ ਜੇ ਜਿੰਦਾ ਵੀ ਵਿੱਚ ਹੀ ਪਿਆ। ਮੈਂ ਤੇਰੀ ਮੈਡਮ ਨੂੰ ਪੁੱਛਦੀ ਆ ਜਾ ਕੇ ਵੀ ਕਿਵੇਂ।
ਘਰ ਚ ਕੌਣ ਹੈ? ਹਾਂਜੀ ਆਂਟੀ।
ਮੈਡਮ ਘਰੇ ਹੈਗੇ ਨੇ?
ਹਾਂ ਆਂਟੀ, ਹੈਗੇ ਨੇ।
ਬੁਲਾ ਕੇ ਲਿਆਓ ਉਹਨਾਂ ਨੂੰ।
ਮੰਮੀ ਨੇ ਇਹ ਜਿਹਾ ਕੀ ਕਰਤਾ ਜਿਹੜਾ ਆਂਟੀ ਇੰਨੇ ਗੁੱਸੇ ਚ ਆ ਰਿਹਾ? ਚਲ ਮੈਂ ਦੱਸਦਾ ਮੰਮੀ ਨੂੰ। ਮੰਮੀ,
ਹਾਂ।
ਮੈਂ ਤੈਨੂੰ ਐ ਕਹਿੰਦੀ ਸੀ, ਜਿਹੜੇ ਆਪਣੇ ਗਵਾਂਢੀ ਨੇ, ਉਹਦਾ ਮੁੰਡਾ ਆਪਣੇ ਟਿਊਸ਼ਨ ਲੱਗਿਆ ਹੈਗਾ ਤੇ ਉਹ ਆਂਟੀ ਪਤਾ ਨਹੀਂ ਕਿਉਂ ਗੁੱਸੇ ਚ ਆ ਰਹੀ ਹੈਗੀ। ਇਹ ਤੂੰ ਕੀ ਕਹਿਤਾ ਉਹਨਾਂ ਨੂੰ?
ਮੈਂ ਉਹਨਾਂ ਨੂੰ ਕੀ ਕਹਿਣਾ ਸੀ, ਮੈਂ ਤਾਂ ਕੁਛ ਨਹੀਂ ਕਿਹਾ।
ਪਤਾ ਨਹੀਂ ਹੱਥ 'ਚ ਰਿਜ਼ਲਟ ਚੱਕ ਰੱਖਿਆ ਹੈਗਾ ਤੇ ਗੇਟ 'ਚ ਖੜੇ ਨੇ, ਕਹਿੰਦੀ ਬੁਲਾ ਕੇ ਲਿਆ ਛੇਤੀ।
ਜਾਂ ਬੁਲਾ ਲਿਆ ਫਿਰ, ਕੀ ਕਹਿੰਦੇ ਨਾ। ਮੈਂ ਤਾਂ ਉਹਨਾਂ ਦੇ ਮੁੰਡੇ ਨੂੰ ਪੜਾਇਆ, ਮੈਂ ਗਲਤ ਕੀ ਕਰਨਾ?
ਬੁਲਾਉਂਗੀ।
ਹਾਂਜੀ, ਦੱਸੋ।
ਮੈਡਮ ਜੀ, ਮੈਂ ਕਿਹਾ ਗੁਰਮਨ ਦਾ ਰਿਜ਼ਲਟ ਆਇਆ ਸੀ, ਮੈਂ ਕਿਹਾ ਦਿਖਾ ਦਈਏ।
ਹਾਂਜੀ, ਬਹੁਤ ਵਧੀਆ ਨੰਬਰ ਆਏ ਹੋਣਗੇ। ਕਿਵੇਂ ਆਏ ਨੰਬਰ?
ਹਾਂ ਹਾਂ, ਕੁਝ ਜ਼ਿਆਦਾ ਹੀ ਨਾ ਵਧੀਆ ਨੰਬਰ ਆਏ ਮੈਡਮ ਜੀ, ਕੁਝ ਜ਼ਿਆਦਾ ਹੀ ਵਧੀਆ ਪੜ੍ਹਾਤਾ ਤੁਸੀਂ।
ਹਾਂਜੀ ਹਾਂਜੀ, ਪਹਿਲੇ ਨੰਬਰ ਤੇ ਤਾਂ ਆਉਣਾ ਸੀ, ਵਧੀਆ ਪੜ੍ਹਾਇਆ ਮੈਂ।
ਮੈਂ ਆਖਿਆ ਵੀ ਹਾਂ, ਮੈਂ ਤਾਂ ਹੀ ਆਖਿਆ ਪਹਿਲਾਂ ਮੈਡਮ ਨੂੰ ਦਿਖਾਇਆ ਹੀ ਏ, ਪਹਿਲਾਂ ਹੱਕ ਤੁਹਾਡਾ ਹੀ ਹੈ ਦੇਖਣ ਦਾ।
ਹਾਂਜੀ ਹਾਂਜੀ, ਫਿਰ ਵਧੀਆ ਰਿਜ਼ਲਟ ਤਾਂ ਫਿਰ ਆਉਣਾ ਹੀ ਸੀ ਜਦੋਂ ਮੈਂ ਪੜ੍ਹਾਇਆ ਵਧੀਆ।
ਹਾਂਜੀ ਹਾਂਜੀ, ਨੰਬਰ ਦੇਖੋ ਤੁਸੀਂ।
ਨੰਬਰ ਤਾਂ ਵਧੀਆ ਆਏ ਨਾ?
ਹਾਂਜੀ ਮੈਡਮ ਜੀ, ਜ਼ਿਆਦਾ ਹੀ ਵਧੀਆ ਨੰਬਰ ਆਇਆ।
ਹਾਂਜੀ,
ਨੰਬਰ ਹੈ ਕਿੱਥੇ ਭਲਾ ਐਂ ਦੱਸਿਓ।
ਤੇ ਆਹ ਨੰਬਰ ਹੀ ਹੈ ਜੀ, ਹੋਰ ਕੀ ਆ?
ਨਾਮ ਕਿੱਥੇ ਮੈਡਮ ਜੀ ਇਹਦਾ, ਗੁਰਮਨ ਦਾ?
ਨਾ ਨਾ।
ਆਹ ਨਾਮ ਹੀ ਹੈ ਗੁਰਮਨ ਹੀ ਹੈ।
ਮੈਡਮ ਜੀ, ਇਹ ਤੁਸੀਂ ਕਿੱਥੇ ਤੁਸੀਂ ਪੜ੍ਹੇ ਹੋ? ਮੈਡਮ ਜੀ, ਤੁਸੀਂ ਕਿਹੜੇ ਸਕੂਲ 'ਚ ਪੜ੍ਹੇ ਹੋ ਪਹਿਲਾਂ ਮੈਨੂੰ ਐ ਦੱਸਿਓ।
ਹਾਂਜੀ, ਤੇ ਜੇ ਮੈਂ ਪੜ੍ਹੀ ਸੀ ਫੇਰ ਹੀ ਪੜ੍ਹਾਇਆ ਤੇਰੇ ਬੱਚੇ ਨੂੰ, ਐਵੇਂ ਤਾਂ ਨਹੀਂ ਨੰਬਰ ਲੈ ਗਿਆ ਇਹ।
ਤੁਹਾਡੇ ਵੀ ਤੁਹਾਡੇ ਕੋਲ ਕੋਈ ਪ੍ਰੂਫ ਹੈਗਾ?
ਤੇ ਪ੍ਰੂਫ ਸੀਗਾ ਫੇਰ ਹੀ ਮੈਂ ਟਿਊਸ਼ਨ ਲਾਇਆ ਬੱਚਾ, ਐ ਥੋੜੀ ਲਾ ਸਕੂ- ਲਾ ਸਕਦੀ ਹਾਂ ਮੈਂ।
ਮੈਡਮ ਜੀ, ਤੁਸੀਂ ਐ ਦੇਖੋ ਵੀ ਇਹ ਤਾਂ ਫੇਲ ਆਇਆ ਜਮਾ, ਜ਼ੀਰੋ ਨੰਬਰ ਆਏ ਨੇ ਇਹਦੇ। ਆ ਤਾਂ ਇਹਦੀ ਮੈਡਮ ਦਾ ਨਾਂ ਸਾਈਨ ਕਰਿਆ ਹੋਇਆਗਾ।
ਇਹ ਕਿਵੇਂ ਹੋ ਸਕਦਾ? ਇਹ ਤਾਂ ਹੋ ਹੀ ਨਹੀਂ ਸਕਦਾ।
ਹੋ ਕਿਉਂ ਨਹੀਂ ਸਕਦਾ? ਮੈਨੂੰ ਤਾਂ ਉਦੋਂ ਹੀ ਸ਼ੱਕ ਹੋ ਗਿਆ ਸੀ ਜਦੋਂ ਇਹਨੇ ਕਿਹਾ ਜਾ ਕੇ ਪਹਿਲੇ ਦਿਨ ਹੀ ਵੀ ਮੰਮੀ, ਮੈਡਮ ਨੂੰ ਕੁਛ ਨਹੀਂ ਆਉਂਦਾ, ਕਿਤਾਬ ਤਾਂ ਪੁੱਠੀ ਪੜ੍ਹ ਲੈਂਦੀ ਆ ਉਹ।
ਕੀ ਕਿਹਾ ਸੀ ਇਹਨੇ? ਲੈ ਪੁੱਠੀ ਐਵੇਂ ਫੜ ਲੈਂਦੀ ਹੈ, ਮੈਂ ਉਹੀ ਗੱਲ ਸਹੀ ਪੜਾਇਆ ਹੈਗਾ, ਐਵੇਂ ਥੋੜੇ ਮੈਂ ਟਿਊਸ਼ਨ ਲਾ ਲਿਆ। ਪਰ ਫੜੋ ਆਪਦੇ, ਮੈਂ ਤਾਂ ਸਹੀ ਪੜਾਇਆ ਜੀ।
ਮੈਡਮ ਜੀ, ਕਿਸੇ ਨੂੰ ਪੜ੍ਹਾ ਲਓ ਤੁਸੀਂ, ਤੁਹਾਨੂੰ ਤਾਂ ਧੋਖਾ ਨਹੀਂ ਕਰਨਾ ਚਾਹੀਦਾ।
ਅੱਛਾ,
ਤੁਹਾਨੂੰ ਨਹੀਂ ਆਉਂਦਾ ਸੀ ਕੁਛ, ਤੁਸੀਂ ਕਹਿ ਦਿੰਦੇ ਵੀ ਮੈਂ ਨਹੀਂ ਪੜ੍ਹੀ।
ਐਂ ਕਿਵੇਂ ਹੋ ਸਕਦਾ? ਮੈਂ ਸਹੀ ਪੜਾਇਆ, ਤੇਰੇ ਬੱਚੇ ਨੂੰ ਪੁੱਛ ਲਓ।
ਆਹ ਦੇਖ ਲਓ ਜੀ, ਤੁਸੀਂ ਐ ਕਰੋ, ਤੁਹਾਡੀ ਗੁੜੀਆਂ ਨੂੰ ਬੋਲ ਮਾਰ ਲਓ ਤੇ ਉਹਨੂੰ ਪੜ੍ਹਾ ਲਓ ਕੀ ਲਿਖਿਆ ਇਹਦੇ 'ਚ।
ਲੈ ਗੁੜੀਆ ਨੂੰ ਮੈਡਮ ਮੈਂ ਆ ਕਿ ਗੁੜੀਆ? ਮੈਂ ਤਾਂ ਨਹੀਂ ਮੈਡਮ ਮੇਰੀ, ਮੈਂ ਜਦੋਂ ਸਹੀ ਪੜਾਇਆ ਹੈਗਾ।
ਤੁਸੀਂ ਆਪਦੀ ਬੇਟੀ ਨੂੰ ਬੋਲ ਮਾਰੋ ਇੱਕ ਵਾਰੀ।
ਬੇਟੀ ਨੂੰ ਕੀ ਬੋਲ ਮਾਰਨਾ ਜੀ, ਮੈਂ ਤਾਂ ਸਹੀ ਪੜਾਇਆ, ਤੁਸੀਂ ਐਵੇਂ ਬਹਿਸ ਕਰੀ ਜਾਂਦੇ ਹੋ।
ਤੁਸੀਂ ਉੱਪਰ ਨਹੀਂ ਆਉਣ ਦਿੰਦੇਗੇ, ਬਹਿਸ ਤਾਂ ਤੁਸੀਂ ਕਰੀ ਜਾਂਦੇ ਹੋ। ਆਹ ਦੇਖ ਲਓ, ਮੈਡਮ ਦਾ ਨਾਮ ਕਿੱਥੇ ਲਿਖਿਆ, ਗੁਰਮਨ ਕਿੱਥੇ ਲਿਖਿਆ ਹੈਗਾ। ਆਹ ਦੇਖ ਲਓ, ਨੰਬਰ ਜ਼ੀਰੋ ਆ, ਉਹ ਤਾਂ ਊਂ ਵੀ ਪਤਾ ਲੱਗ ਜਾਂਦਾ ਹੈਗਾ।
ਇਹ ਤਾਂ ਹੋ ਹੀ ਨਹੀਂ ਸਕਦਾ ਜੀ, ਉਹੀ ਗੱਲ ਤੁਹਾਡੀ।
ਤੁਸੀਂ ਐ ਨਾਲ ਵੀ ਧੋਖਾ ਕਰੀ ਜਾਂਦੇ ਹੋਗੇ।
ਮੈਂ
ਹਾਂ ਮੰਮੀ।
ਉਰੇ ਆਈ।
ਮੰਮਾ ਨੂੰ ਕੀ ਲਿਖਿਆ ਇਹਦੇ ਤੇ, ਕਿੰਨੇ ਨੰਬਰ ਆਏ ਨੇ ਇਹਦੇ?
ਆਂਟੀ, ਇਹ ਨੰਬਰ ਤਾਂ ਜ਼ੀਰੋ ਆਇਆ, ਫੇਲ ਹੈ ਤਾਂ।
ਹੁਣ ਮੈਡਮ ਜੀ ਕਰੋ ਗੱਲ ਤੁਸੀਂ ਆਪਦੀ ਕੁੜੀ ਨਾਲ।
ਜ਼ੀਰੋ ਨੰਬਰ ਆਏ ਨੇ, ਮੈਂ ਤਾਂ ਇਹਨੂੰ ਵਧੀਆ ਪੜਾਇਆ ਸੀ ਆਪਦੇ ਜਾਣੇ।
ਹਾਂ ਮੰਮੀ, ਜ਼ੀਰੋ ਨੰਬਰ ਹੀ ਆਏ ਆ। ਮੰਮੀ, ਇਹ ਮੁੰਡੇ ਦੇ ਤਾਂ ਜ਼ੀਰੋ ਨੰਬਰ ਆਏ ਨੇਗੇ, ਫੇਲ ਹੈ ਤਾਂ।
ਤੈਨੂੰ ਗਲਤਫਹਿਮੀ ਹੋ ਗਈ ਹੋਊ ਪੁੱਤ, ਨਹੀਂ ਹੈਗੇ ਜ਼ੀਰੋ ਨੰਬਰ। ਐ ਜ਼ੀਰੋ ਨੰਬਰ ਕਿਵੇਂ ਆ ਗਏ?
ਮੰਮੀ, ਮੈਂ ਵੀ ਗਿਆਰਵੀਂ ਚ ਆ ਹੁਣ, ਤੁਸੀਂ ਉੱਤੇ ਨਹੀਂ ਆਉਣ ਦਿੰਦੇ। ਮੈਂ ਤੁਹਾਨੂੰ ਇਹ ਜਦੋਂ ਇਹ ਤੁਸੀਂ ਲਾਏ ਸੀ, ਮੈਂ ਤੁਹਾਨੂੰ ਉਦੋਂ ਹੀ ਕਿਹਾ ਸੀਗਾ ਵੀ ਨਾ ਲਾਓ।
ਆਂਟੀ, ਮੰਮੀ ਨੇ ਤੁਹਾਨੂੰ ਦੱਸਦੇ, ਮੈਂ ਦੱਸਦੀ ਹਾਂ ਸੱਚ। ਜਦੋਂ ਤੁਸੀਂ ਮੰਮੀ ਨੂੰ ਕਿਹਾ ਸੀ ਵੀ ਤੁਸੀਂ ਮੈਡਮ ਲੱਗਦੇ ਹੋ, ਮੰਮੀ ਹਵਾ 'ਚ ਆ ਗਏ। ਤੇ ਜਦ ਤੁਸੀਂ ਉਹਦੇ ਆਏ ਸੀਗੇ ਇੱਥੇ, ਤੇ ਉਹਦੇ ਫਿਰ ਮੈਂ ਮੰਮੀ ਨੂੰ ਕਿਹਾ ਵੀ ਮੰਮੀ, ਆਂਟੀ ਆਏ ਨੇ।
ਹਾਂ।
ਮੇਰੀ ਮੰਮੀ ਕਹਿੰਦੀ ਮੈਨੂੰ ਤਾਂ ਆਪ ਨੂੰ ਨਹੀਂ ਪੜ੍ਹਨਾ ਆਉਂਦਾ ਗਾ, ਮੈਂ ਇਹਨਾਂ ਨੂੰ ਕਿੱਥੋਂ ਪੜ੍ਹਾ ਦੂੰਗੀ, ਮੈਨੂੰ ਤਾਂ ਕੱਲਾ ਹਵਾ 'ਚ ਆ ਗਈ, ਆਏਂ ਹੋ ਗਈ।
ਹੂੰ। ਫਿਰ ਪੁੱਤ, ਮੇਰੀ ਗੱਲ ਸੁਣ, ਕੱਲੀ ਹਵਾ ਵੀ ਨਹੀਂ ਕੰਮ ਹੁੰਦੀ, ਮੈਂ ਸਾਨੂੰ ਉਦੋਂ ਹੀ ਦੱਸ ਦਿੰਦੇ ਵੀ ਮੈਨੂੰ ਪੜ੍ਹਨਾ ਨਹੀਂ ਆਉਂਦਾ ਭਾਈ। ਹਾਂ।
ਪੜ੍ਹਾਇਆ ਇਹਨੂੰ। ਹਾਂ, ਮੈਨੂੰ ਵੀ ਪਤਾ ਵੀ ਉਹਦੇ ਉਸਦੇ ਨੇ ਇਹਨੂੰ ਗਲਤ ਪੜ੍ਹਾਇਆ ਸੀਗਾ, ਪਰ ਫਿਰ ਵੀ ਮੇਰੀ ਮੰਮੀ ਹੈਗੀ, ਫਿਰ ਮੈਂ ਹੁਣ ਮੰਮੀ ਦੇ ਪਿੱਛੇ ਲੱਗ ਕੇ ਕਹੂੰਗੀ। ਤੇ ਫਿਰ ਮੰਮੀ ਵੀ ਮੰਨ ਲਾ ਮੰਮੀ ਕਹਿੰਦੀ ਤੂੰ ਐਂ ਹੀ ਕਹਿਣਾ ਗਾ ਵੀ ਹਾਂ ਸਹੀ ਹੈਗਾ, ਤੇ ਫਿਰ ਮੈਂ ਤਾਂ ਇਸ ਕਰਕੇ ਸਹੀ ਕਿਹਾ ਸੀਗਾ। ਤੇ ਅੱਜ ਤੁਹਾਨੂੰ ਮੈਂ ਸੱਚ ਦੱਸੀ ਨਹੀਂ ਹੈਗੀ, ਇਹੀ ਸਾਰਾ ਕੁਛ ਹੋਇਆ।
ਮੈਡਮ ਜੀ, ਤੁਸੀਂ ਇਹ ਚੰਗਾ ਨਹੀਂ ਕਰਿਆ ਹੈਗਾ, ਤੁਹਾਡੀ ਬਹੁਤ ਵੱਡੀ ਗਲਤੀ ਹੈ ਇਹ।
ਚੱਲ ਜੀ ਕੋਈ ਨਹੀਂ, ਮੈਂ ਗਲਤੀ ਮੰਨਦੀ ਆ ਵੀ ਮੈਂ ਗਲਤ ਕਰਿਆ ਤੁਹਾਡੇ ਨਾਲ।
ਨਹੀਂ, ਤੁਸੀਂ ਮੈਨੂੰ ਉਦੋਂ ਹੀ ਕਹਿ ਦਿੰਦੇ ਨਾ ਵੀ ਮੈਨੂੰ ਪੜ੍ਹਨਾ ਨਹੀਂ ਆਉਂਦਾ।
ਚੱਲ ਕੋਈ ਨਹੀਂ, ਅੱਗੇ ਤੋਂ ਮੈਂ ਧਿਆਨ ਰੱਖੂੰਗੀ। ਮੈਂ ਗਲਤੀ ਮੰਨਦੀ ਆ ਵੀ ਮੈਂ
ਵਿੱਦਿਆ ਦਾ ਵਿੱਦਿਆ ਦਾ ਗ- ਗਲਤ ਇਸਤੇਮਾਲ ਨਹੀਂ ਕਰਦੇ ਹੁੰਦੇਗੇ।
ਵੀ ਮੈਂ ਅਨਪੜ੍ਹ ਸੀ, ਤੁਹਾਡੇ ਬੱਚੇ ਨੂੰ ਮੈਂ ਟਿਊਸ਼ਨ ਰੱਖਿਆ, ਇਹ ਫੇਲ ਹੋ ਗਿਆ ਵਿਚਾਰਾ। ਮੈਂ ਗਲਤੀ ਮੰਨਦੀ ਆ ਆਪਦੀ, ਮੈਨੂੰ ਆਪਦੀ ਗਲਤੀ ਤੇ ਬਹੁਤ ਉਹ ਆ ਅਫਸੋਸ।
ਮੈਡਮ ਜੀ, ਉਹੀ ਮੈਂ ਗੱਲ ਕਰਦੀ ਆ ਹੁਣ ਇਹਨਾਂ ਦਾ ਵੀ ਜਦੋਂ ਤੁਹਾਡੇ ਕੋਲ ਟਿਊਸ਼ਨ ਨਹੀਂ ਲਾਇਆ ਸੀ, ਇੱਕ ਨੰਬਰ ਤੇ ਆਉਂਦਾ ਹੁੰਦਾ ਸੀਗਾ, ਹੁਣ ਜਮਾਂ ਨਲਾਇਕ ਹੁੰਦਾ ਜਾਂਦਾ। ਚਲੋ ਆਪਾਂ ਨਹੀਂ ਕੁਛ ਆਉਂਦਾ, ਆਪਾਂ ਕਹਿ ਸਕਦੇ ਹਾਂ ਵੀ ਮੈਨੂੰ ਕੁਛ ਨਹੀਂ ਆਉਂਦਾਗਾ, ਵੀ ਆਪਦੇ ਬੱਚਿਆਂ ਨੂੰ ਕਿਵੇਂ ਮਰਜ਼ੀ ਪੜ੍ਹਾਓ।
ਠੀਕ ਹੈ ਜੀ, ਮੈਂ ਜੇ ਤੁਹਾਨੂੰ ਕਹਿ ਤਾ ਵੀ ਮੈਂ ਗਲਤੀ ਮੰਨਦੀ ਹਾਂ, ਮੈਨੂੰ ਆਪਦੀ ਗਲਤੀ ਤੇ ਬਹੁਤ ਪਛਤਾਵਾ।
ਚਲੋ ਅੱਜ ਤਾਂ ਆਪਾਂ ਗਵਾਂਢੀ ਆਂਗੇ, ਸਰ ਗਿਆ। ਜੇ ਕੋਈ ਹੋਰ ਹੁੰਦਾ ਤਾਂ ਉਹਨਾਂ ਨੇ ਵੀ ਕੁਛ ਵੀ ਕਰ ਸਕਦਾ ਸੀ, ਤੁਹਾਡੀ ਸ਼ਿਕਾਇਤ ਵੀ ਕਰ ਸਕਦਾ ਸੀ।
ਚਲੋ ਜੀ, ਠੀਕ ਹੈ।
ਚਲੋ ਕੋਈ ਨਾ ਮੈਡਮ ਜੀ।